ਇਹ ਸਾਡੇ ਜ਼ਿਹਨ 'ਚ ਸੀ ਔਰ ਇਸ ਗੱਲ ਦੀ ਚਿੰਤਾ ਸੀ ਕਿ ਜਿਸ ਵੇਲੇ ਸਾਬਕਾ ਡਿਪਟੀ ਉਪ ਮੁੱਖ ਮੰਤਰੀ ਮਨੀਸ਼ ਸਿਸੋਡੀਆ ਸਾਹਿਬ ਦੇ, ਜਿਹੜੇ ਕਿ ਪੰਜਾਬ ਦੇ ਇੰਚਾਰਜ ਨੇ ਔਰ ਸਾਰਾ ਸਿਸਟਮ ਪੰਜਾਬ ਦਾ ਚਲਾ ਰਹੇ ਨੇ ਔਰ ਵੇਖ ਰਹੇ ਨੇ, ਉਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹੀ ਸੀ ਕਿ ਚਾਮ ਦਾਮ ਦੰਡ ਭੇਦ ਝੂਠ ਸੱਚ जीत हार कुछ करना पड़े, कुछ करना पड़े, लेकिन हमने विधानसभा के चुनाव और आने वाले चुनाव हमने जीतने हैं हर कीमत पर। ਇਹ ਮਨੀਸ਼ ਸਿਸੋਡੀਆ ਸਾਹਿਬ ਕਹਿ ਰਹੇ ਨੇ, ਜਿਹੜੇ ਖੁਦ ਸੰਵਿਧਾਨਿਕ ਪਦ ਤੇ ਰਹੇ ਨੇ ਔਰ ਅੱਜ ਪੰਜਾਬ ਨੂੰ ਚਲਾ ਰਹੇ ਨੇ। ਔਰ ਉਹਨਾਂ ਦੇ ਕਹਿਣ ਤੋਂ ਬਾਅਦ ਕੀ ਮਾਨਸਿਕਤਾ ਹੋਏਗੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਦੀ ਔਰ ਪੰਜਾਬ ਦੀ ਸਰਕਾਰ ਦੀ ਔਰ ਪੰਜਾਬ ਦੇ ਆਫੀਸਰ ਸਾਹਿਬਾਨਾਂ ਦੀ, ਜਿਨ੍ਹਾਂ ਦੀ ਧੌਣ ਉਹਨਾਂ ਦੇ ਹੱਥ ਵਿੱਚ ਹੈ, ਉਹ ਤੁਸੀਂ ਸਮਝ ਸਕਦੇ ਹੋ। ਜਿਹੜੀ ਆਡੀਓ ਕਲਿੱਪਿੰਗ ਆਈ ਐਸਐਸਪੀ ਵਰੁਣ ਦੀ ਪਟਿਆਲਾ, ਉਹਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਮੈਨੂੰ ਇਹਦਾ ਨਹੀਂ ਪਤਾ, ਉਹ ਜਾਂਚ ਤੋਂ ਬਾਅਦ ਪਤਾ ਲੱਗ ਜਾਏਗਾ, ਲੇਕਿਨ ਜਾਂਚ ਵੀ ਤਾਂ ਇਹਨਾਂ ਨੇ ਕਰਾਉਣੀ ਹੈ। ਕਹਿਣਗੇ ਉਹ ਆਡੀਓ ਕਲਿੱਪਿੰਗ ਠੀਕ ਨਹੀਂ ਸੀ, ਲੇਕਿਨ ਆਡੀਓ ਕਲਿੱਪ ਕਿਸੇ ਅਫਸਰ ਦੀ ਆਈ ਜਾਂ ਨਹੀਂ ਆਈ, ਪੰਜਾਬ ਦਾ ਹਰ ਐਸਐਸਪੀ, ਪੰਜਾਬ ਦਾ ਸਬ ਡਿਵੀਜ਼ਨ ਦਾ ਹਰ ਡੀਐਸਪੀ, ਪੰਜਾਬ ਦਾ ਐਸਐਚਓਜ਼ ਤੇ ਜਿਹੜੇ ਚੌਂਕੀ ਇੰਚਾਰਜ ਹੈ, ਇਸ ਗੱਲ ਤੇ ਤਤਪਰ ਰਹੇ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਰਿੰਦੇ ਬਣ ਕੇ, ਲਾਇਲ ਕਰਿੰਦੇ ਬਣ ਕੇ ਅਸੀਂ ਪੰਜਾਬ ਦੀਆਂ ਚੋਣਾਂ ਜਿਤਾਉਣੀਆਂ। ਮੈਂ ਤਰਨਤਾਰਨ ਬਾਈ ਇਲੈਕਸ਼ਨ 'ਚ ਵੀ ਕਿਹਾ ਸੀ, 240 ਅਫੀਸਰ ਜਿਹੜੇ ਇੰਟੈਲੀਜੈਂਸ ਦੇ ਸਨ, ਉਹਨਾਂ ਨੂੰ ਇੱਕ ਇੱਕ ਨੂੰ ਬੂਥ ਤੇ ਲਾ ਦਿੱਤਾ ਗਿਆ ਸੀ, ਜਿਹੜੇ ਮੁਕਤਸਰ ਗਿੱਦੜਬਾਹਾ ਡਿਊਟੀ ਦੇ ਰਹੇ ਸਨ। ਮੇਰੇ ਕੋਲ ਪ੍ਰੂਫ ਹੈ, ਉਹ ਬੂਥਾਂ ਤੇ ਡਿਊਟੀ ਦੇ ਰਹੇ ਸਨ। ਯਾਨੀ ਕਿ ਪੰਜਾਬ ਦੀ ਪੁਲਿਸ ਇੱਕ ਚੌਕੀਦਾਰ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਲਈ ਹਰ ਉਹ ਮਾੜਾ ਕਰਮ ਕਰ ਰਹੀ ਹੈ ਜਿਹਨੇ ਅੱਜ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ। ਇੱਥੋਂ ਤੱਕ ਨਹੀਂ, ਯਾਦ ਹੋਣਾ ਜਲੰਧਰ ਬਾਈ ਇਲੈਕਸ਼ਨ, ਜਦੋਂ ਇੱਕ ਗੈਂਗਸਟਰ ਨੂੰ ਪਰੋਲ ਤੇ ਲਿਆ ਕੇ ਬਿਠਾ ਦਿੱਤਾ ਗਿਆ ਸੀ ਤੇ ਵੋਟਾਂ ਕਹੀਆਂ ਜਾ ਰਹੀਆਂ ਸੀ ਜਲੰਧਰ ਵੈਸਟ ਦੇ ਅੰਦਰ, ਤੇ ਫਿਰ ਸ਼ਿਕਾਇਤ ਕਰਨ ਤੇ ਉਹਦੀ ਪਰੋਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੇ ਕੈਂਸਲ ਕਰ ਦਿੱਤੀ ਗਈ ਸੀ। ਇੱਥੋਂ ਤੱਕ ਨਹੀਂ, ਇਸ ਵਾਰੀ ਵੀ ਇੱਕ ਨਾਮੀ ਗੈਂਗਸਟਰ ਜਿਹਦਾ ਨਾਂ ਜੱਗੂ ਭਗਵਾਨਪੁਰੀਆ ਹੈ, ਉਹਨੂੰ ਤਰਨਤਾਰਨ ਬਾਈ ਇਲੈਕਸ਼ਨ 'ਚ ਅਸਾਮ ਦੀ ਜੇਲ੍ਹ ਤੋਂ ਲਿਆ ਕੇ ਬਿਠਾ ਲਿਆ ਗਿਆ। ਬਟਾਲੇ ਕੇ ਡੇਰਾ ਬਾਬਾ ਨਾਨਕ, ਉੱਥੇ ਦੀ ਪੁਲਿਸ ਨੇ ਵੀ ਪੁੱਛਤਾਛ ਕਰ ਰਹੇ, ਪਰ ਟੈਲੀਫੋਨ ਕਰਾ ਰਹੇ ਸਨ, ਟੈਲੀਫੋਨ ਸਿੱਧੇ ਕਿ ਦੂਜੀ ਪਾਰਟੀ ਕੋਲ ਇੱਕ ਗੈਂਗਸਟਰ ਹੈ ਤੇ ਅਸੀਂ ਦੂਜੇ ਗੈਂਗਸਟਰ ਦਾ ਕਿਵੇਂ ਇਸਤੇਮਾਲ ਕਰ ਰਹੇ। ਈਵਨ ਪੰਚਾਇਤ ਚੋਣਾਂ 'ਚ ਤੁਸੀਂ ਦੇਖਿਆ ਹੋਣਾ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਤਰਨਤਾਰਨ 'ਚ ਹੋਈਆਂ, ਜਿਹੜਾ ਹੁਣ ਜਿਹਦੇ ਮਦਰ ਇਨ ਲਾਅ ਲੜੇ ਚੁਣਾਵ, ਉਹਨੇ ਪਹਿਲਾਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਹ ਕੰਮ ਉੱਥੇ ਟੈਲੀਫੋਨ ਕਰਕੇ ਕੀਤਾ ਸੀ। ਕਹਿਣ ਦਾ ਮਤਲਬ ਇਹ ਨੈਕਸਸ ਹੈ ਪੂਰੇ ਦਾ ਪੂਰਾ ਆਮ ਆਦਮੀ ਪਾਰਟੀ ਨੇ ਜਿਹੜਾ ਗੈਂਗਸਟਰਾਂ ਨਾਲ ਮਿਲ ਕੇ ਅਲੱਗ-ਅਲੱਗ ਥਾਵਾਂ ਤੇ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀਆਂ ਨੇ। ਇਹਦਾ ਜਿੰਦਾ ਜਾਗਦਾ ਸਬੂਤ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਪੁਲਿਸ ਕਸਟਡੀ 'ਚ ਹੋਈ, ਜਿਹਦੇ ਤੇ ਡੀਜੀਪੀ ਸਾਹਿਬ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਇੰਟਰਵਿਊ ਪੰਜਾਬ ਦੇ ਅੰਦਰ ਨਹੀਂ ਹੋਈ ਹੈ, ਔਰ ਫਿਰ ਇਹ ਮੰਨਣਾ ਪਿਆ ਕਿ ਉਹ ਇੰਟਰਵਿਊ ਪੰਜਾਬ 'ਚ ਹੋਈ ਹੈ ਜਦੋਂ ਸਿੱਟ ਬਣੀ 6 ਮਹੀਨਿਆਂ ਬਾਅਦ ਹਾਈ ਕੋਰਟ ਦੀ ਲੜਾਈ ਲੜਨ ਤੋਂ ਬਾਅਦ। ਤੇ ਅੱਜ ਵੀ ਆਫੀਸਰਾਂ ਦਾ ਕੀ ਹਾਲ ਹੈ ਤੁਸੀਂ ਜਾਣਦੇ ਹੋ, ਕਿੱਥੇ ਨੇ ਉਸ ਸਲਾਖਾਂ ਦੇ ਪਿੱਛੇ ਅੱਗੇ ਭੱਜੇ ਵੇ। ਸੋ ਕਹਿਣ ਦਾ ਮਤਲਬ ਹੈ ਚਾਮ ਦਾਮ ਡੰਡ ਬੇਤ ਝੂਠ ਹਾਰ ਸੱਚ ਝੂਠ, ਇਹ ਉਹਦਾ ਨਤੀਜਾ ਹੈ ਜੋ ਸਿਸੋਡੀਆ ਸਾਹਿਬ ਦੇ ਤੇ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਹੁਣ ਹੋਇਆ ਕੀ, ਕੁਲਬੀਰ ਸਿੰਘ ਜੀਰਾ ਬਲਾਕ ਸੰਮਤੀ ਦੀਆਂ ਪਿਛਲੀਆਂ ਜਿਹੜੀਆਂ ਸਰਪੰਚੀ ਚੋਣਾਂ ਸੀ ਉਹਦੇ ਸੱਟ ਵੱਜੀ ਤੇ ਕਾਗਜ਼ ਨਹੀਂ ਭਰ ਦਿੱਤੇ ਗਏ। ਲੜੋ ਲੜਾਈ, ਰਾਜਾ ਵੜਿੰਗ ਉੱਥੇ ਗਿਆ, ਲੇਕਿਨ ਕਿਸੇ ਨੇ ਕਾਗਜ਼ ਨਹੀਂ ਭਰਨ ਦਿੱਤੇ।
ਸਾਰੇ ਕੈਂਸਲ ਕਰਤੇ, ਪੁਲਿਸ ਨਾਲ, ਐਸਐਸਪੀ ਨਾਲ, ਆਈਪੀਐਸ ਆਫੀਸਰ। ਲੇਕਿਨ ਉਹ ਆਪਣੇ ਆਪ 'ਚ ਕਮਜ਼ੋਰ ਸਮਝ ਰਹੇ ਸੀ। ਜਿਹੜਾ ਉੱਥੋਂ ਦਾ ਐਮਐਲਏ ਦਾ ਮੁੰਡਾ ਕਟਾਰੀਏ ਦਾ, ਉਹ ਐਸਪੀ ਨੂੰ ਗਾਲਾਂ ਕੱਢ ਰਿਹਾ ਸੀ ਔਰ ਕੋਈ ਪੰਜ ਚਾਰ ਫਾਈਲਾਂ ਭਰੀਆਂ ਸਰਪੰਚੀ ਵੇਲੇ, ਉਹ ਵੀ ਉਹਨੇ ਪਾੜ ਕੇ ਸਿੱਟ ਦਿੱਤੀ। ਕੁਲਬੀਰ ਜੀਰਾ ਨੇ, ਮੈਂ ਐਸਐਸਪੀ ਨੂੰ ਟੈਲੀਫੋਨ ਕੀਤਾ, ਮੈਂ ਡਿਪਟੀ ਕਮਿਸ਼ਨਰ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਦਾ ਘਟਨਾਕ੍ਰਮ ਦੁਬਾਰਾ ਫੇਰ ਨਾ ਹੋ ਜਾਏ ਇਹ ਬਲਾਕ ਸੰਮਤੀ ਚੋਣਾਂ 'ਚ। ਲੇਕਿਨ ਉਹੀ ਹੋਇਆ ਜਿਹਦਾ ਡਰ ਸੀ। ਇੱਕ ਵੀ ਬਲਾਕ ਸੰਮਤੀ ਸਾਨੂੰ ਭਰਨ ਨਹੀਂ ਦਿੱਤੀ ਗਈ। ਰਾਤ ਦੇ 1 ਵਜੇ ਤੱਕ ਕੁਲਬੀਰ ਸਿੰਘ ਜੀਰਾ ਧਰਨੇ ਤੇ ਬੈਠਾ ਰਿਹਾ ਔਰ ਪ੍ਰਸ਼ਾਸਨ ਨੇ ਕਿਹਾ ਕਿ ਕੱਲ ਨੂੰ ਤੁਹਾਨੂੰ ਅਸੀਂ ਕਾਗਜ਼ ਭਰਨ ਦੇਵਾਂਗੇ, ਚਿੰਤਾ ਨਾ ਕਰੋ, ਅਸੀਂ ਪੁਲਿਸ ਪ੍ਰੋਟੈਕਸ਼ਨ ਦੇਵਾਂਗੇ। ਲੇਕਿਨ ਤੁਸੀਂ ਜਾਣਦੇ ਹੋ ਕੀ ਹੋਇਆ? ਇੱਕ ਵੀ ਕਾਗਜ਼ ਨਹੀਂ ਭਰਿਆ। ਡੇਰਾ ਬਾਬਾ ਨਾਨਕ, ਸੁਖਜਿੰਦਰ ਰੰਧਾਵਾ ਜੀ ਦਾ ਜਿਹੜਾ ਇਲਾਕਾ ਹੈ, ਉੱਥੋਂ ਦੀ ਮੇਰੇ ਕੋਲ ਵੀਡੀਓ ਹੈਗੀ ਹੈ, ਅਗਰ ਮੈਂ ਤੁਹਾਨੂੰ ਦਿਖਾਵਾਂ। ਉਹਦੇ ਵਿੱਚ ਜਿਹੜਾ ਉੱਥੋਂ ਦਾ ਐਮਐਲਏ ਹੈ, ਮੇਰਾ ਫੋਨ ਨਹੀਂ, ਉੱਥੋਂ ਦਾ ਜਿਹੜਾ ਐਮਐਲਏ ਹੈ, ਪੱਗਾਂ ਲਾਹ ਤੀਆਂ ਤਿੰਨ ਚਾਰ ਲੋਕਾਂ ਦੀਆਂ ਔਰ ਨਰਿੰਦਰ ਸਿੰਘ ਬਾਜਵਾ ਉੱਥੋਂ ਦਾ ਜਿਹੜਾ ਐਮਐਲਏ ਸੀਗਾ, ਉਹ ਇਹ ਗੱਲ ਕਹਿੰਦਾ ਹੈ, ਕਾਗਜ਼ ਪਾੜ ਕੇ ਪੱਗਾਂ ਲਾਹ ਕੇ ਕਹਿੰਦਾ,
ਸਿੰਘ ਬਾਠ, ਗੁਰਦੀਪ ਸਿੰਘ, ਗੁਰਦੀਪ ਰੰਧਾਵਾ।
ਨਹੀਂ, ਹਾਂ, ਗੁਰਦੀਪ ਸਿੰਘ ਰੰਧਾਵਾ, ਇਹ ਸਾਡੇ ਲੋਕਾਂ ਦੀਆਂ ਜਿਨ੍ਹਾਂ ਦੀਆਂ ਪੱਗਾਂ ਲਾਹੀਆਂ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਉਹ ਕਹਿੰਦਾ ਪੱਗਾਂ ਵਿੱਚ ਕਿਹੜੇ ਕਿੱਲ ਲੱਗੇ ਹੁੰਦੇ ਐ, ਇਹ ਤਾਂ ਲਹਿੰਦੀਆਂ ਵੀ ਰਹਿੰਦੀਆਂ ਤੇ ਬੰਨ੍ਹਦੀਆਂ ਵੀ ਰਹੀਦੀਆਂ। ਸੋ ਕਹਿਣ ਦਾ ਮਤਲਬ ਇਹ ਵਰਡਿੰਗ ਉਸ ਰੰਧਾਵਾ ਜਿਹੜਾ ਵਿਅਕਤੀ ਹੈ, ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜੀ, ਉਹ ਕ੍ਰਿਮੀਨਲ ਆਦਮੀ ਹੈ। ਕੋਈ ਮਾੜਾ ਮੋਟਾ ਪੱਗ ਦੀ ਹੋਰ ਗੱਲ ਕਰ ਲੇ ਤਾਂ ਉਹਦੇ ਤੇ ਪਰਚਾ ਦੇ ਦਿੱਤਾ ਜਾਂਦਾ ਹੈ। ਤੇ ਉਹ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ, ਇਹ ਲਹਿੰਦੀਆਂ ਵੀ ਰਹਿੰਦੀਆਂ ਤੇ ਇਹ ਬੰਨ੍ਹੀਆਂ ਵੀ ਜਾਂਦੀਆਂ। ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਹਤੀਆਂ, ਉਹਨਾਂ ਦੇ ਵਾਲ ਪੱਟ ਤੇ, ਕਾਗਜ਼ ਪਾੜ ਤੇ। ਇਹ ਘਟਨਾਕ੍ਰਮ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ, ਇਹ ਉਸੇ ਹੀ ਚਾਮ ਦਾਮ ਡੰਡ ਭੇਦ ਦਾ ਨਤੀਜਾ ਹੈ। ਹਲਕਾ ਰਾਜਾ ਸੰਸੀ ਦੇ ਵਿੱਚ ਸੁਰਜੀਤ ਸਿੰਘ ਸਰਪੰਚ ਆ ਸਾਡਾ, ਇਹ ਪਿੰਡੀ ਸਿੱਧਵਾਂ ਦਾ ਪਿੰਡ ਹੈ। ਬੁਰੀ ਤਰ੍ਹਾਂ ਉਹਨੂੰ ਕੁੱਟ ਮਾਰ ਕੇ ਉਹਨੂੰ ਸੁੱਟਿਆ ਗਿਆ ਤੇ ਅੱਜ ਵੀ ਹੁਣੇ ਹੁਣੇ ਪਤਾ ਲੱਗਿਆ ਵੀ ਘੇਰਾ ਪਾਇਆ ਹੋਇਆ ਹੈ। ਕੋਈ ਤਾਂ ਕਹਿੰਦੇ ਕਿ ਸ਼ਾਇਦ ਕਤਲ ਹੀ ਹੋ ਗਿਆ ਉੱਥੇ, ਪਰ ਹਜੇ ਤੱਕ ਪ੍ਰੋਪਰ ਕਨਫਰਮੇਸ਼ਨ ਸਾਡੇ ਕੋਲੇ ਨਹੀਂ ਆਈ ਹੈ। ਇਸੇ ਤਰ੍ਹਾਂ ਸਾਡਾ ਗੁਰਲਾਲ ਸਿੰਘ ਜਿਹੜਾ ਇਹਨਾਂ ਦਾ ਐਮਐਲਏ ਹੈ, ਉਹ ਜੋਨੀ ਦੇਵੀ ਸਾਡੀ ਉੱਥੇ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੀ ਸੀ, ਉਹਦੇ ਕਾਗਜ਼ ਲੈ ਕੇ ਹੀ ਉਹਦਾ ਬੰਦਾ ਭੱਜ ਗਿਆ। ਔਰ ਪਹਿਲਾਂ ਕੋਈ ਉੱਥੇ ਐਸਐਚਓ ਲੱਗਿਆ ਮਿਸਟਰ ਬਰਾੜ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਲੇਡੀਜ਼ ਰਿਜ਼ਰਵ ਸੀਗੀ, ਉਹਦੀ ਘਰ ਵਾਲੇ ਨੂੰ ਚੱਕ ਕੇ ਲੈ ਗਿਆ ਵੀ ਤੈਨੂੰ ਕਾਗਜ਼ ਨਹੀਂ ਭਰਨ ਦਿੱਤੇ। ਮੈਂ ਡੀਆਈਜੀ ਨਾਲ ਗੱਲ ਕੀਤੀ, ਕੁਲਦੀਪ ਚਹਿਲ ਨਾਲ, ਐਸਐਸਪੀ ਨੂੰ ਫੋਨ ਕੀਤਾ, ਐਸਐਚਓ ਨੇ ਫੋਨ ਹੀ ਨਹੀਂ ਚੱਕਿਆ, ਘੁਮਾਉਂਦਾ ਹੀ ਰਿਹਾ, ਡਰਾਉਂਦੇ ਧਮਕਾਉਂਦੇ ਰਹੇ ਵੀ ਤੁਸੀਂ ਅਗਰ ਪੇਪਰ ਭਰੇ ਤਾਂ ਆਪਦਾ ਹਿਸਾਬ ਲਾ ਲਿਓ। ਗੁਲਜਾਰਾ ਦੇਵੀ ਸਾਡੀ ਸੱਤਾ ਕਲਾਂ ਜ਼ੋਨ ਚੋਂ ਘਨੌਰ ਤੋਂ ਇਲੈਕਸ਼ਨ ਲੜ ਰਹੀ ਸੀ, ਉਹਨੂੰ ਹਾਊਸ ਅਰੈਸਟ ਕਰ ਲਿਆ ਗਿਆ। ਇਸੇ ਤਰ੍ਹਾਂ ਦੀਆਂ ਸ਼ਤਰਾਣੇ ਦੀਆਂ, ਸਮਾਣੇ ਦੀਆਂ, ਹੋਰ ਐਸੀਆਂ ਜਿਹੜੀਆਂ ਘਟਨਾਵਾਂ ਸਨ, ਉਹ ਤੁਹਾਡੇ ਸਾਹਮਣੇ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ, ਹੁਣ ਇਹਨਾਂ ਦੇ ਮਨ ਦੇ ਵਿੱਚ ਜਿਸ ਪ੍ਰਕਾਰ ਦੀ ਇਹਨਾਂ ਦੀ ਨੀਅਤ ਹੈ, ਤੁਸੀਂ ਭਲੀ ਭਾਂਤੀ ਜਾਣਦੇ ਹੋ, ਇਹ ਪੰਜਾਬ ਨੂੰ ਕਿਸੇ ਹੋਰ ਪਾਸੇ ਲੈ ਕੇ ਜਾਣਾ ਚਾਹੁੰਦੀ ਹੈ ਇਸ ਸਰਕਾਰ। ਪੰਜਾਬ ਦਾ ਇਹਨਾਂ ਨੇ ਮਾੜਾ ਹਾਲ ਕਰਤਾ ਔਰ ਇਸ ਤੋਂ ਬਾਅਦ ਸਾਨੂੰ ਸ਼ੰਕਾ ਹੈ, ਸਾਨੂੰ ਪੂਰਨ ਸ਼ੰਕਾ ਹੈ ਕਿ ਇਹਨਾਂ ਲੋਕਾਂ ਨੇ ਜਿਹੜੇ ਕਾਗਜ਼ ਸਾਡੇ ਰਹਿ ਗਏ ਹੈ, ਜਿੱਥੇ ਜਿੱਥੇ ਉਹ ਕਾਗਜ਼ ਭਰਾਏ ਹੈ, ਇਹਨਾਂ ਨੇ ਉਹ ਕਾਗਜ਼ ਰੱਦ ਕਰ ਦੇਣੇ। ਚਾਰ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਬੁਢਲਾਡੇ ਦੇ ਨੋਮੀਨੇਸ਼ਨ ਨਹੀਂ ਭਰਨ ਦਿੱਤੇ ਗਏ। ਸਾਡੀ ਮੀਆਂ ਜਿਹੜੀ ਕੰਟੈਸਟਡ ਕੈਂਡੀਡੇਟ ਫਾਰਮ ਲੈ ਕੇ ਰੋਂਦੀ ਰਹੀ, ਚੀਕਾਂ ਮਾਰਦੀ ਰਹੀ, ਲੇਕਿਨ ਉਹਨਾਂ ਨੇ ਉਹ ਫਾਰਮ ਨਹੀਂ ਭਰਨ ਦਿੱਤੇ ਗਏ। ਆਰਓ ਰਿਟਰਨਿੰਗ ਆਫੀਸਰ ਉੱਠ ਕੇ ਚਲਾ ਗਿਆ। 2 ਵਜੇ ਕਹਿੰਦਾ ਮੇਰਾ ਟਾਈਮ ਹੋ ਗਿਆ, ਟਾਈਮ ਹੋ ਗਿਆ। ਸੋ ਸਾਨੂੰ ਇਹ ਪੂਰਾ ਸ਼ੱਕ ਹੈ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਦੋਂ ਸਕਰੂਟਨੀ ਕਰਨਗੇ, ਸਾਡੇ ਕਈ ਪੇਪਰ ਇਹ ਰਿਜੈਕਟ ਕਰ ਦੇਣਗੇ। ਇਹ ਚੁਣਾਵ ਨੂੰ ਲੁੱਟਣਾ ਚਾਹੁੰਦੇ ਹੈ ਔਰ ਉਸ ਤੋਂ ਬਾਅਦ ਜਿਸ ਪ੍ਰਕਾਰ ਦੀ ਇਹਨਾਂ ਦੀ ਨੀਅਤ ਹੈ, ਹੋ ਸਕਦਾ ਹੈ ਇਹ ਰਿਜ਼ਲਟ ਦੇ ਆਉਣ ਤੇ, ਕਿਉਂਕਿ ਆਰਓਸ ਦੇ ਹੱਥ ਵਿੱਚ ਰਿਜ਼ਲਟ ਹੁੰਦਾ ਹੈ, ਉਹ ਕਿਸੇ ਨੂੰ ਵੀ ਜਿਤਾ ਦਿੰਦੇ ਆ ਔਰ ਕਿਸੇ ਨੂੰ ਵੀ ਹਰਾ ਦਿੰਦੇ ਆ। ਸੋ ਇਹਨਾਂ ਤਮਾਮ ਗੱਲਾਂ ਤੋਂ ਇਹ ਨਜ਼ਰ ਆਉਂਦਾ ਕਿ ਇਹਨਾਂ ਦੇ ਜਿਹੜੇ ਮਨਸੂਬੇ ਉਹ ਇਹਨਾਂ ਚੁਣਾਵਾਂ ਨੂੰ ਲੁੱਟਣ ਦੇ ਹੈ। ਕਿਉਂ ਇਹ ਡਰਦੇ ਚੁਣਾਵ ਨਹੀਂ ਕਰਾ ਰਹੇ ਸੀ? ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਚੁਣਾਵ ਹੋਇਆ।
ਇਹਨਾਂ ਨੇ 3 ਸਾਲਾਂ ਤੋਂ ਚੁਣਾਵ ਨਹੀਂ ਹੋਣ ਦਿੱਤਾ। ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਇਹਨਾਂ ਕੋਲੇ ਕੈਂਡੀਡੇਟ ਨਹੀਂ ਲੱਭੇ, ਹਥਿਆਰ ਆਏ ਸੀ। ਇਹਨਾਂ ਨੂੰ ਇਹ ਡਰ ਹੈ ਕਿ ਅਸੀਂ ਇਹ ਚੁਣਾਵ ਹਾਰ ਜਾਵਾਂਗੇ ਅਗਰ ਸਹੀ ਪ੍ਰਕਿਰਿਆ ਦੇ ਨਾਲ ਚੁਣਾਵ ਹੋਈ। ਸੋ ਮੈਂ ਸਰਕਾਰ ਦੀ ਨਿੰਦਾ ਕਰਦਾ ਔਰ ਮੈਂ ਪੁਲਿਸ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਯਾਦ ਰੱਖਿਓ, ਸਮਾਂ ਆਉਣ ਤੇ ਜਿਨ੍ਹਾਂ ਪੁਲਿਸ ਆਫੀਸਰਾਂ ਨੇ, ਇਹ ਪੁਰਾਣਾ ਕੰਮ ਨਹੀਂ ਹੈ, ਤੁਹਾਨੂੰ ਆਦਤ ਪੈ ਗਈ ਹੈ ਕਿ ਹੁਣ ਪਰਚਾ ਦੇ ਦਿਆਂਗੇ, ਹੁਣ ਇਹਨਾਂ ਦੇ ਕਾਗਜ਼ ਪਾੜਾਂਗੇ, ਫਿਰ ਉਹਨਾਂ ਨਾਲ ਮਦਦ ਕਰਾਂਗੇ। ਇਹ ਕੰਮ ਇਸ ਵਾਰੀ ਨਹੀਂ ਚੱਲਣਾ। ਜੋ ਤੁਸੀਂ ਸਾਡੇ ਨਾਲ ਕੀਤਾ ਹੈ, ਤੁਸੀਂ ਆਪਦੀ ਡਿਊਟੀ ਨਹੀਂ ਨਿਭਾਈ। ਅੱਜ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏਆਂ ਦਾ ਚੌਕੀਦਾਰਾ ਕਰ ਰਹੀ ਹੈ। ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲਾਉਣ ਲੱਗ ਗਿਆ। ਅਗਰ ਪੰਜਾਬ ਦੀ ਪੁਲਿਸ ਸਹੀ ਕੰਮ ਕਰਦੀ, ਜੇ ਕਾਂਗਰਸੀਆਂ ਤੇ ਦੂਜੀਆਂ ਪਾਰਟੀਆਂ ਦੇ ਪਿੱਛੇ ਨਾ ਫਿਰਦੀ ਰਹਿੰਦੀ, ਤਾਂ ਅੱਜ ਸ਼ਾਇਦ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੁਬਾਰੇ ਬਹਾਲ ਹੋਣੀ ਸੀ। ਲੇਕਿਨ ਯਾਦ ਰੱਖਿਓ, ਸਮਾਂ ਆਉਣ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ। ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ, ਉਹਨੂੰ ਉਹਦੀ ਬਣਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ, ਇਹ ਰੱਬ ਦੇ ਘਰ ਦੇ ਵਿੱਚ ਵੀ ਨਿਯਮ ਹੈ, ਪਰ ਸੱਚੇ ਪਾਤਸ਼ਾਹ ਸਰਕਾਰ ਆਉਣ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਏ।
ਰਾਜਾ ਜੀ, ਦੋ ਚੀਜ਼ਾਂ ਮੈਨੂੰ ਕਲੀਅਰ ਕਰਿਓ। ਇੱਕ ਤਾਂ ਤੁਸੀਂ ਕਿਹਾ ਕਿ ਸਰਕਾਰ ਕਿਸੇ ਹੋਰ ਦਿਸ਼ਾ ਮੇਂ ਲੈ ਜਾਣਾ ਚਾਹੁੰਦੀ, ਉਹ ਦਿਸ਼ਾ ਕਿਹੜੀ ਹੈ? ਉਹ ਦਿਸ਼ਾ ਕਿਹੜੀ ਹੈ? ਦੂਜਾ ਤੁਸੀਂ ਕਿਹਾ ਕਿ ਗੈਂਗਸਟਰ ਕੇ ਨਾਮ 'ਤੇ ਪੰਜਾਬ ਜਾਣਾ ਹੁਣ ਜਾਣਾ ਜਾ ਰਿਹਾ ਹੈ।
ਦਿਸ਼ਾ ਤਾਂ ਇਹੀ ਹੈ ਕਿ ਅਗਰ ਉਹਨਾਂ ਦਾ ਮੁਖੀਆ ਇਹ ਗੱਲ ਕਹਿੰਦਾ ਕਿ ਚਾਮ ਦਾਮ ਦੰਡ ਭੇਦ, ਸਰਕਾਰਾਂ ਰਹੀਆਂ, ਸਰਕਾਰਾਂ ਪਹਿਲਾਂ ਵੀ ਚੁਣਾਵ ਲੜਦੀਆਂ, ਅਗਰ ਮੁਖੀਆ ਇਹ ਗੱਲ ਕਹੂਗਾ ਕਿ ਚਾਮ ਦਾਮ ਦੰਡ ਭੇਦ ਝੂਠ ਹਾਰ, ਅਗਰ ਕੁਝ ਵੀ ਕਰਨਾ ਪੜੇ, ਕੁਝ ਵੀ ਕਰਨਾ ਪੜੇ, ਇਹ ਕਿਹੜੀ ਦਿਸ਼ਾ ਹੈ ਜੀ? ਇਹ ਪੰਜਾਬ ਦੇ ਵਿੱਚ ਕਤਲੇਆਮ ਸ਼ੁਰੂ ਹੋ ਜਾਏਗਾ। ਮੈਂ ਤੁਹਾਨੂੰ ਦੱਸਦਾ ਕਿ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀ ਹੈ ਸਰਕਾਰ, ਗੈਂਗਸਟਰਾਂ ਨਾਲ ਪੰਜਾਬ ਦੀ ਪੁਲਿਸ ਮਿਲੀ ਵੀ ਹੈ ਔਰ ਸਰਕਾਰ ਮਿਲੀ ਵੀ ਹੈ। ਰੰਧਾਵਾ ਸਾਹਿਬ ਨੇ ਇਹਦੇ ਤੇ ਗੈਂਗਸਟਰਾਂ ਦੇ ਟਿਕਾਣੇ ਵੀ ਦੱਸਦੇ ਸੀ, ਲੇਕਿਨ ਹੱਥ ਤੇ ਹੱਥ ਰੱਖ ਕੇ ਬੈਠੀ ਹੈ ਸਰਕਾਰ। ਬਿਆਨ ਦੇ ਦਿੰਦੀ ਹੈ ਅਸੀਂ ਗੈਂਗਸਟਰ ਖਤਮ ਕਰ ਦਿਆਂਗੇ, ਪਰ ਪ੍ਰਕਿਰਿਆ ਕੀ ਹੈ, ਕਿਹਦੇ ਨਾਲ ਖਤਮ ਕਰੋਗੇ, ਉਹਦੇ ਬਾਰੇ ਅਸੀਂ ਇਹ ਚਰਚਾ ਕੀਤੀ।
ਪਰ ਵੜਿੰਗ ਸਾਹਿਬ, ਤੁਸੀਂ ਜ਼ਿਕਰ ਜਿੱਦਾਂ ਕੀਤਾ ਕਿ ਗੈਂਗਸਟਰਸ ਜਿਹੜੇ ਨੇ, ਤੁਸੀਂ ਕਹਿ ਰਹੇ ਹੋ, ਜ਼ਿਕਰ ਕੀਤਾ ਕਿ ਗੈਂਗਸਟਰ ਜਿਹੜੇ ਨੇ ਲਿਆ ਕੇ ਬਿਠਾਤੇ ਸੀ ਚੋਣਾਂ ਦੇ ਵਿੱਚ।
ਤੇ ਜਿਹੜਾ ਆਡੀਓ ਆਇਆ, ਉਹਦੀ ਫੋਰੈਂਸਿਕ ਜਾਂਚ ਮੰਗ ਰਹੇ ਹੋ?
ਜਿਸ ਗੈਂਗਸਟਰ ਦਾ ਨਾਮ ਤੁਸੀਂ ਲਿਆ, ਉਸ ਗੈਂਗਸਟਰ ਨੂੰ ਤਾਂ ਸਿੱਧੇ ਤੌਰ ਤੇ ਕਹਿੰਦੇ ਕਿ ਪਾਲਿਆ ਹੀ ਕਾਂਗਰਸ ਨੇ ਹੈ। ਕਹਿੰਦੇ ਉਹ ਗੈਂਗਸਟਰ ਮੂੰਹੋਂ ਕਹਿੰਦਾ ਕਿ ਮੈਨੂੰ ਰੰਧਾਵਾ ਸਾਹਿਬ ਨੇ ਲੈ ਕੇ ਆਏ ਸੀਗੇ, ਜੋ ਕਿ ਆਮ ਆਦਮੀ ਪਾਰਟੀ ਦਾ ਸਿੱਧੇ ਤੌਰ ਦੇ ਉੱਤੇ ਕਹਿਣਾ ਹੈ।
ਦੇਖੋ ਜੀ, 4 ਸਾਲਾਂ ਬਾਅਦ ਇਹ ਕਿਸੇ ਦਾ ਬਿਆਨ ਨਹੀਂ ਸੁਣਿਆ। ਅਗਰ ਅਸੀਂ ਪਾਲਿਆ ਤਾਂ ਮਾਰ ਦਿਓ, ਉਹ ਜੋ ਕਾਰਵਾਈ ਕਰਨੀ ਹੈ ਕਰ ਦਿਓ। ਹੁਣ ਤੁਸੀਂ 4.5 ਸਾਲ ਹੋ ਗਏ, 4.25 ਸਾਲ ਹੋ ਗਏ, ਤੁਸੀਂ 4.25 ਸਾਲ ਬਾਅਦ ਵੀ ਇੱਕ ਹੀ ਗੱਲ ਕਹੋਗੇ ਕਿ ਇਹਦਾ ਕਾਂਗਰਸ ਨੇ ਪਾਲਿਆ। ਫਿਰ ਥੋੜੇ 5 ਸਾਲ ਬੀਤ ਜਾਣਗੇ, ਫਿਰ ਕਹੋਗੇ ਵੀ ਅਸੀਂ ਆਲਟਰਨੇਟਿਵ ਨਹੀਂ ਕੱਢ ਸਕੇ। ਨਾ ਤਾਂ ਕਾਂਗਰਸ ਦੇ ਗੈਂਗਸਟਰਸ ਨੂੰ ਪਾਲਿਆ, ਇਹ ਬਿਲਕੁਲ ਝੂਠੇ ਇਲਜ਼ਾਮਾਤ ਨੇ, ਇਹ ਗਲਤ ਗੱਲ ਹੈ। ਔਰ ਜੇ ਪਾਲਿਆ ਤਾਂ ਤੁਸੀਂ ਉਹਦੇ ਪ੍ਰੂਫ ਦਿਓ ਤੇ ਤੁਸੀਂ ਕੀ ਹੱਲ ਕੀਤਾ? ਇਹਦਾ ਮਤਲਬ ਕਾਂਗਰਸ ਨੇ ਕੋਈ ਗੈਂਗਸਟਰ ਪਾਲਤਾ ਜਾਂ ਅਕਾਲੀ ਦਲ ਨੇ ਪਾਲਤਾ। ਤੁਸੀਂ 4.25 ਸਾਲ ਦੀ ਸਰਕਾਰ ਦੇ ਵਿੱਚ ਕੀ ਕੀਤਾ? ਦੂਜਾ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਅੱਜ ਸਾਨੂੰ ਵਾਰ-ਵਾਰ ਬੀਜੇਪੀ ਸਾਨੂੰ ਪਿੰਚ ਕਰਦੀ। ਅੱਜ ਕੇਂਦਰੀ ਮੰਤਰੀ ਆ ਰਿਹਾ ਸੀ 100 ਵਰੇਗੰਢ ਮਨਾਉਣ ਗੰਗ ਕਨਾਲ ਦੀ, ਵਾਪਸ ਚਲਾ ਗਿਆ ਵਿਰੋਧ ਤੋਂ ਬਾਅਦ। ਇਹ ਚੌਥਾ ਯੂ ਟਰਨ ਹੈ। ਇਹ ਰੋਜ਼ਾਨਾ ਸਰਕਾਰ ਜਾਣ ਬੁੱਝ ਕੇ ਕਿਉਂ ਕਰ ਰਹੀ ਹੈ, ਸਾਨੂੰ ਪਿੰਚ ਕਰ ਰਹੀ ਹੈ? ਕਦੇ ਯੂਨੀਵਰਸਿਟੀ ਤੇ, ਕਦੇ ਬੀਬੀਐਮਬੀ ਤੇ, ਕਦੇ ਐਮਐਸਪੀ ਤੇ, ਕਦੇ ਚੰਡੀਗੜ੍ਹ ਵਾਲੇ ਜਿਹੜਾ ਲੈ ਕੇ ਬਿੱਲ ਲੈ ਕੇ ਆਉਣਾ ਚਾਹੁੰਦੀ ਸੀ। ਹੁਣ ਇਹਦੇ ਤੇ ਸਾਡਾ ਤਾਂ ਪਾਣੀ ਅੱਗੇ ਹੀ ਡਿਸਪਿਊਟ ਹੈ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ, ਸਾਡੇ ਕੋਲੇ ਆਪਣੇ ਕੋਲੇ ਪਾਣੀ ਹੈ ਨਹੀਂ, ਅਸੀਂ ਦੂਜੇ ਰਾਜਾਂ ਨੂੰ ਪਾਣੀ ਦਿੰਦੇ ਹਾਂ ਤੇ ਉਹਰੀਆਂ ਤੁਸੀਂ 100ਵੀਂ ਸਾਲ ਵਰ੍ਹੇਗੰਢ ਮਨਾਉਣ ਆ ਰਹੇ ਹੋ। ਕਿਉਂ ਇਹ ਕਰ ਰਹੇ ਹੋ ਜਾਣਬੁੱਝ ਕੇ? ਤੋ ਇਹ ਤਮਾਮ ਜਿਹੜੀਆਂ ਚੀਜ਼ਾਂ ਜਿਨ੍ਹਾਂ ਤੇ ਅੱਜ ਤੁਹਾਨੂੰ ਅਸੀਂ ਇੱਥੇ ਸੱਦਿਆ ਸੀ, ਜੇ ਕਿਸੇ ਦਾ ਕੋਈ ਸਵਾਲ ਹੈ ਤਾਂ ਪਲੀਜ਼।
ਵੜਿੰਗ ਸਾਹਿਬ, ਅਗਰ
सर, एक और चीज है जो अकाली दल भी कोर्ट में गई है और आपने भी बोला है कि पटियाला एसएसपी की बात है, आपको लगता है इसकी जांच सीएफएसएल से या किसी से करानी चाहिए?
100%, 100% ऑथेंटिसिटी का मामला है, बड़ी बात है। एक पुलिस आईपीएस ऑफिसर के ऊपर इल्जाम लगा है और उन्होंने नाल 4-5 और डीएसपी मौजूद हैं, उसकी इंक्वायरी तो होनी चाहिए, 100% ये होनी चाहिए और दूध का दूध पानी का पानी लोगों के सामने हो। और अगर ये बात सत्य है, सही है आवाज, तो बनती कार्रवाई, ऐसे लोगों को डिसमिस कर देना चाहिए।
वो कह रहे हैं कि एआई बनाया हुआ है, ऐसा कुछ भी नहीं है।
ਇਹ ਜਿਹੜਾ ਜਿਹੜੇ ਕੁਝ ਹਲਕਿਆਂ ਦੇ ਵਿੱਚ।
तो मैंने ना ना मैंने कहा ऑथेंटिसिटी पर मैं आज कुछ कह नहीं सकता, लेकिन इसकी इंक्वायरी होनी चाहिए, तब पता चलेगा कि ये आजकल तो ये रिवाज हो गया है। मैंने कहा अगर ये वॉइस नोट नहीं भी आता, ये ना भी ਆਉਂਦਾ ਵੌਇਸ ਨੋਟ, ਤਦ ਵੀ ਪੰਜਾਬ ਦਾ ਹਰ ਪੁਲਿਸ ਵਾਲਾ ਵਰਦੀ ਦੇ ਵਿੱਚ ਸਰਕਾਰੀ ਕਰਮਚਾਰੀ ਛੱਡ ਕੇ ਜਿਵੇਂ ਪਰਸਨਲ ਕੋਈ ਕੰਮ ਵਾਲੇ ਹੁੰਦੇ ਆ, ਉਸ ਤਰ੍ਹਾਂ ਅੱਜ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਇਲੈਕਸ਼ਨਾਂ ਦੇ ਵਿੱਚ ਕੰਮ ਕਰ ਰਿਹਾ ਹੈ। ਇਹਦੀ ਏਆਈ ਹੈ ਕਿ ਕੀ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਹਾਂਜੀ ਮੋਹਿਤ ਜੀ।
ਪ੍ਰਧਾਨ ਜੀ, ਗੱਲ ਇਹ ਹੈਗੀ ਕਿ ਕੁਝ ਹਲਕਿਆਂ ਦੇ ਵਿੱਚ ਤੁਹਾਡੇ ਰਾਈਵਲ ਕੈਂਡੀਡੇਟ ਖੜੇ ਹੋਏ ਹੈ ਇੱਕੋ ਹੀ ਪਾਰਟੀ। ਫਿਲੌਰ ਹੋ ਗਿਆ, ਫਗਵਾੜਾ ਹੋ ਗਿਆ, ਥੋੜਾ ਦੋ ਤਿੰਨ ਥਾਵਾਂ ਤੇ ਹੋਰ ਹੈਗਾ, ਸੁਲਤਾਨ ਸਿੰਘ ਲੋਧੀ ਹੈ।
ਦੇਖੋ
ਉਹਨਾਂ ਦੇ ਫਾਰਮ ਦੇ ਦਸਤਖਤ ਕਿੰਨੇ ਕੀਤੇ?
ਮੋਹਿਤ ਜੀ, ਗੱਲ ਇਹ ਆ ਕਿ ਅਰਾਈਵਲ ਕੈਂਡੀਡੇਟ ਸਾਡਾ ਜਿਹੜਾ ਹੈਗਾ, ਉਹ ਅਗਰ ਕਿਸੇ ਕੋਲੇ ਕਈ ਵਾਰੀ ਫਾਰਮ ਕੋਈ ਮਿਸਯੂਜ਼ ਵੀ ਹੋ ਗਿਆ ਤੇ ਅਸੀਂ ਉਹਦੀ ਅਥੈਂਟਿਸਿਟੀ ਜਿਹੜੀ ਹੈ, ਆਥੋਰਾਈਜ਼ਡ ਜਿਹੜਾ ਸਿਗਨੇਚਰ ਬੰਦਾ ਸਾਡਾ ਇੱਕ ਨੁਮਾਇੰਦਾ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਸਿੰਘ ਸੰਧੂ ਨੂੰ ਅਸੀਂ ਨਿਯੁਕਤ ਕੀਤਾ ਹੋਇਆ ਹੈ। ਅਗਰ ਇਸ ਤਰ੍ਹਾਂ ਦਾ ਕੋਈ ਫਾਰਮ ਕਿਤੇ ਸ਼ਿਕਾਇਤ ਮਿਲੀ ਹੈ, ਅਸੀਂ ਈਮੇਲ ਦੇ ਰਾਹੀਂ ਔਰ ਇੱਕ ਨੋਟ ਭੇਜ ਕੇ ਦੁਬਾਰਾ ਉਹਦੀ ਅਥੈਂਟਿਸਿਟੀ ਤੈਅ ਕੀਤੀ ਹੈ ਕਿ ਅਸੀਂ ਇਸ ਵਿਅਕਤੀ ਕਾਂਗਰਸ ਪਾਰਟੀ ਨੇ ਖੜਾ ਕੀਤਾ, ਦੂਸਰੇ ਨੂੰ ਨਹੀਂ। ਸੋ ਇਹ ਕਦੇ ਕਦੇ
ਐਕਸ਼ਨ ਤੁਸੀਂ ਕਿਉਂ ਨਹੀਂ ਲੈ ਰਹੇ? ਇੱਦਾਂ ਦੇ ਕੌਣ ਕਿਹਨੇ ਖੜਾ ਕਰਾਇਆ?
ਸਭ ਜਦੋਂ ਦੇਖੋ, 117 ਹਲਕਿਆਂ ਦੇ ਵਿੱਚ ਹਰੇਕ ਹਲਕੇ ਦੇ ਵਿੱਚ 30 ਬਲਾਕ ਸੰਮਤੀਜ਼ ਹੈ, 4 ਜ਼ਿਲ੍ਹਾ ਪ੍ਰੀਸ਼ਦ ਹੈ, ਸਾਡੇ 40 40 ਫਾਰਮਸ ਆਉਂਦੇ ਆ। ਹੋ ਸਕਦਾ ਕਿਤੇ ਇੱਕ ਦੋ ਫਾਰਮ ਮਿਸਯੂਜ਼ ਹੋ ਗਏ ਹੋਣ। ਅਸੀਂ ਐਕਸਟਰਾ ਫਾਰਮਸ ਵੀ ਦਿੰਦੇ ਆ। ਜੇ ਕਿਤੇ ਗਲਤ ਫਾਰਮ ਹੋ ਜਾਏ ਤਾਂ ਉਹਨੂੰ ਫਿਰ ਉਹ ਰੀਯੂਜ਼ ਕਰ ਲੈਂਦੇ ਆ। ਹਾਂ, ਜਿੱਥੇ ਇਹ ਗੱਲ ਹੈ, ਬਿਲਕੁਲ ਵਿਸ਼ਾ ਹੈ। ਜੇ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ, ਕਈ ਵਾਰੀ ਸਾਡੇ ਕੋਲੇ ਰਿਕਮੈਂਡੇਸ਼ਨਸ ਵੀ ਆ ਜਾਂਦੀਆਂ ਕਿ ਯੂਥ ਕਾਂਗਰਸ ਦੀ ਰਿਕਮੈਂਡੇਸ਼ਨ ਆ ਗਈ immediately, so we have to look around ਕਿ ਬਈ ਯੂਥ ਕਾਂਗਰਸ ਦੀ ਰਿਕਮੈਂਡੇਸ਼ਨ ਹੈ ਜਾਂ ਕਿਸੇ ਕਿਸੇ ਨੂੰ ਦਿੱਤੀ ਨਹੀਂ ਜਾ ਰਹੀ, ਉਹਨੂੰ ਦਿੰਦੇ ਆ।
Sir, Ravneet Bittu ने कहा कि अमृतपाल को।